ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਹਿੰਦੇ ਨੇ ਕਿ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੁੰਦਾ ਹੈ, ਚਾਹੇ ਕੋਈ ਲੀਡਰ ਹੋਵੇ, ਚਾਹੇ ਕੋਈ ਆਮ ਆਦਮੀ ਹੋਵੇ, ਜਾਂ ਕੋਈ ਵੱਡਾ ਉਦਯੋਗਪਤੀ ਹੋਵੇ। ਤੇ ਹੁਣ ਸ਼੍ਰੀਲੰਕਾ ਦੇ ਸਾਬਕਾ ਰਾਸ਼ਟਰਪਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਸਰਕਾਰੀ ਪੈਸੇ ਦੀ ਦੁਰਵਰਤੋਂ ਕੀਤੀ ਹੈ। ਵਿਦੇਸ਼ ਦੌਰੇ ਤੇ ਜਾਣਾ ਸੀ ਤਾਂ ਸਰਕਾਰੀ ਖਰਚਾ ਕੀਤਾ ਗਿਆ, ਜਦਕਿ ਸਮਾਗਮ ਉਹਨਾਂ ਦਾ ਕੋਈ ਨਿੱਜੀ ਸੀ। ਉਹਨਾਂ ਦੀ ਧਰਮ ਪਤਨੀ ਦੇ ਨਾਲ ਸੰਬੰਧਿਤ ਵਿਦੇਸ਼ ਦੇ ਵਿੱਚ ਸਮਾਗਮ ਸੀ, ਜਿਹਦੇ ਉੱਤੇ ਪੈਸਾ ਖਰਚਿਆ ਗਿਆ। ਹਾਲਾਂਕਿ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਰਾਸ਼ਟਰਪਤੀ ਨੇ ਸਾਬਕਾ, ਉਹਨਾਂ ਨੇ ਕਹਿ ਦਿੱਤਾ ਹੈ ਕਿ ਮੈਂ ਕੋਈ ਵੀ ਦੁਰਵਰਤੋਂ ਨਹੀਂ ਕੀਤੀ। ਇਹਨਾਂ ਦਾ ਨਾਮ ਹੈ ਰਾਨਿਲ ਵਿਕਰਮ ਸਿੰਘੇ, ਜਿਨ੍ਹਾਂ ਦੇ ਉੱਤੇ ਇਹ ਗਾਜ਼ ਡਿੱਗੀ ਹੈ ਤੇ ਫਿਲਹਾਲ ਉਹਨਾਂ ਨੂੰ ਏਜੰਸੀ ਨੇ ਪੁੱਛਗਿੱਛ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਹੈ। ਤੇ ਉਹਨਾਂ ਦੇ ਉੱਤੇ ਇਲਜ਼ਾਮ ਇਹ ਨੇ ਕਿ ਉਹਨਾਂ ਦੀ ਧਰਮ ਪਤਨੀ ਪ੍ਰੋਫੈਸਰ ਮੈਤਰੀ ਵਿਕਰਮ ਸਿੰਘੇ ਦੇ ਦੀਕਸ਼ਾਂਤ ਸਮਾਰੋਹ, ਯਾਨੀ ਕਿ ਕਨਵੋਕੇਸ਼ਨ ਦੇ ਵਿੱਚ ਸ਼ਾਮਲ ਹੋਣ ਵਾਸਤੇ ਉਹ ਲੰਡਨ ਗਏ ਸੀਗੇ, ਤਾਂ ਉਦੋਂ ਉਹਨਾਂ ਨੇ ਜਿਹੜਾ ਕੋਈ ਅਧਿਕਾਰਤ ਤੌਰ ਦੇ ਉੱਤੇ ਯਾਤਰਾ ਨਹੀਂ ਕੀਤੀ ਸੀ। ਕਹਿੰਦੇ ਹੁੰਦੇ ਨਾ ਕਿ ਜਦੋਂ ਕੋਈ ਲੀਡਰ ਕਿਤੇ ਵਿਦੇਸ਼ ਜਾਂਦਾ ਹੈ ਤਾਂ ਉਹ ਅਧਿਕਾਰਤ ਤੌਰ ਦੇ ਉੱਤੇ ਯਾਤਰਾ ਤੇ ਜਾਂਦਾ ਹੈ, ਤਾਂ ਉਹ ਸਰਕਾਰੀ ਫੰਡ ਦੇ ਉੱਤੇ ਯਾਤਰਾ ਤੇ ਕਹਿੰਦੇ ਚਲੇ ਗਏ ਤੇ ਉੱਥੇ ਸਮਾਗਮ ਕਨਵੋਕੇਸ਼ਨ ਸੀਗੀ, ਤਾਂ ਉਹਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ, ਤਾਂ ਉਹ ਖਰਚਾ ਜਿਹੜਾ ਸਰਕਾਰ ਦੇ ਖਾਤੇ ਦੇ ਵਿੱਚ ਪਾਇਆ ਗਿਆ। ਇਹਦੇ ਵਿੱਚ ਇਹ ਸੀਗਾ, 10 ਦੇ ਕਰੀਬ ਲੋਕਾਂ ਦਾ ਗਰੁੱਪ ਸੀਗਾ ਜਿਹੜੇ ਵਿਦੇਸ਼ ਗਏ ਸੀਗੇ ਤੇ ਇਹਨਾਂ ਨੇ 1.69 ਕਰੋੜ, ਯਾਨੀ ਕਿ ਤਕਰੀਬਨ 1.75 ਕਰੋੜ ਰੁਪਈਆ ਖਰਚ ਕੀਤਾ। ਜ਼ਿਕਰਯੋਗ ਹੈ ਕਿ ਵਿਕਰਮਾ ਸਿੰਘੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਸੀਗੀ। ਜਿਹੜਾ ਉਹਨਾਂ ਦਾ ਅਪਰਾਧ ਜਾਂਚ ਵਿਭਾਗ ਹੈ, ਜਿਹਨੂੰ FCID ਕਿਹਾ ਜਾਂਦਾ ਹੈ ਸ਼੍ਰੀਲੰਕਾ ਦੇ ਵਿੱਚ, ਉਹਨਾਂ ਨੇ ਪੁੱਛਗਿੱਛ ਕੀਤੀ। ਪੁੱਛਗਿੱਛ ਤੋਂ ਬਾਅਦ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਗਿਆ ਵਿਕਰਮ ਸਿੰਘੇ ਨੂੰ ਤੇ ਸ਼੍ਰੀਲੰਕਾ ਦੇ ਵਿੱਚ ਗ੍ਰਿਫਤਾਰ ਹੋਣ ਵਾਲੇ ਪਹਿਲੇ ਸਾਬਕਾ ਰਾਸ਼ਟਰਪਤੀ ਨੇ। ਅੱਜ ਤੱਕ ਐਡੇ ਵੱਡੇ ਅਹੁਦੇ ਤੇ ਬਿਰਾਜਮਾਨ ਕਿਸੇ ਵਿਅਕਤੀ ਨੂੰ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕੀਤਾ ਗਿਆ ਜੋ ਰਾਨਿਲ ਵਿਕਰਮ ਸਿੰਘੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਨੂੰ ਉੱਥੋਂ ਦੇ ਜਿਹੜੇ ਮੈਜਿਸਟ੍ਰੇਟ ਨੇ ਉਹਨਾਂ ਦੇ ਕੋਲੇ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੇ ਪੱਖ ਰੱਖਿਆ ਹੈ ਕਿ ਮੈਂ ਕਿਸੇ ਵੀ ਤਰ੍ਹਾਂ ਦੇ ਨਾਲ ਦੁਰਵਰਤੋਂ ਫੰਡਾਂ ਦੀ ਨਹੀਂ ਕੀਤੀ। ਤਾਂ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਸਾਬਕਾ ਰਾਸ਼ਟਰਪਤੀ ਸ਼੍ਰੀਲੰਕਾ ਵਾਲੇ ਆਏ ਹੋਏ ਨੇ। ਸ਼੍ਰੀਲੰਕਾ ਦੇ ਵਿੱਚ ਤਖਤਾ ਪਲਟ ਵੀ ਹੋਇਆ ਸੀਗਾ, ਤੁਸੀਂ ਸਭ ਜਾਣਦੇ ਹੋ ਕਿਹੋ ਜਿਹੇ ਹਾਲਾਤ ਬਣੇ ਸੀਗੇ। ਜਿਹੜਾ ਰਾਸ਼ਟਰਪਤੀ ਭਵਨ ਤੱਕ ਵੀ ਆਮ ਲੋਕ ਪਹੁੰਚ ਗਏ ਸੀ, ਫਰਨੀਚਰ ਵਗੈਰਾ ਚੱਕ ਕੇ ਲੋਕ ਆਪਣੇ ਘਰਾਂ ਨੂੰ ਲਿਜਾਂਦੇ ਹੋਏ ਨਜ਼ਰ ਆਏ ਸੀ। ਤਾਂ ਉਦੋਂ ਤਖਤਾ ਪਲਟ ਹੋ ਗਿਆ ਸੀਗਾ ਤੇ ਜਿਹੜੇ ਵਿਕਰਮ ਸਿੰਘੇ ਨੇ, ਇਹ 1990 ਦੇ ਦਸ਼ਕ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਕਾਰਜਕਾਲ ਦੇ ਵਿੱਚ ਪ੍ਰਧਾਨ ਮੰਤਰੀ ਦੇ ਅਹੁਦਿਆਂ ਦੇ ਉੱਤੇ ਵੀ ਰਹਿ ਚੁੱਕੇ ਨੇ ਤੇ ਇਸ ਤੋਂ ਇਲਾਵਾ ਉਹਨਾਂ ਨੇ 23 ਯਾਤਰਾਵਾਂ ਕੀਤੀਆਂ ਵਿਦੇਸ਼ ਦੀਆਂ, ਜਿਹਦੇ ਵਿੱਚ ਸਰਕਾਰੀ ਖਜ਼ਾਨੇ ਦੇ ਵਿੱਚੋਂ 2 ਮਿਲੀਅਨ ਡਾਲਰ ਰੁਪਏ ਦੇ ਹਿਸਾਬ ਦੇ ਨਾਲ ਖਰਚ ਕੀਤੇ ਗਏ। ਗੱਲ 2023 ਦੀ ਹੈ। 2023 ਦੇ ਵਿੱਚ ਵਿਕਰਮ ਸਿੰਘੇ ਕਿਊਬਾ ਦੇ ਦੌਰੇ ਦੇ ਉੱਤੇ ਗਏ ਸੀਗੇ ਤੇ ਉੱਥੋਂ ਵਾਪਸ ਆਉਂਦੇ ਹੋਏ ਉਹ ਲੰਡਨ ਰੁਕੇ ਸੀਗੇ ਤੇ ਲੰਡਨ ਦੇ ਵਿੱਚ ਉਹਨਾਂ ਨੇ G77 ਸਿਖਰ ਸੰਮੇਲਨ ਦੇ ਵਿੱਚ ਵੀ ਹਿੱਸਾ ਲਿਆ ਸੀਗਾ ਤੇ ਇਸੇ ਦੌਰਾਨ ਉਹ ਅਤੇ ਉਹਨਾਂ ਦੀ ਪਤਨੀ ਇੱਕ ਸਮਾਗਮ ਦੇ ਵਿੱਚ ਵੀ ਗਏ ਸੀਗੇ, ਜਿਹੜੀ ਉੱਥੋਂ ਦੀ ਵਾਲਚਰ ਹੈਂਪਟਨ ਯੂਨੀਵਰਸਿਟੀ ਹੈ, ਉਹਦੇ ਵਿੱਚ ਵੀ ਉਹ ਸ਼ਾਮਲ ਹੋਏ ਸੀਗੇ, ਤਾਂ ਇਹ ਜਿਹੜਾ ਵਿਵਾਦ ਪੈਦਾ ਹੋ ਗਿਆ। ਜੁਲਾਈ 2022 ਦੇ ਵਿੱਚ ਸ਼੍ਰੀਲੰਕਾ ਦੇ ਉਦੋਂ ਦੇ ਤਤਕਾਲੀਨ ਜਿਹੜੇ ਰਾਸ਼ਟਰਪਤੀ ਸੀਗੇ ਗੋਟਬਾਇਆ ਰਾਜਪਕਸ਼ੇ, ਉਹਨਾਂ ਦੇ ਤਖਤਾ ਪਲਟ ਤੋਂ ਬਾਅਦ ਇਹ ਵਿਕਰਮਸਿੰਘੇ ਸੀਗੇ ਜਿਹੜੇ ਰਾਸ਼ਟਰਪਤੀ ਬਣੇ ਸੀਗੇ, ਆਪਣੇ ਅਹੁਦੇ ਦੇ ਉੱਤੇ ਬਿਰਾਜਮਾਨ ਰਹੇ ਤੇ ਬਾਅਦ ਦੇ ਵਿੱਚ ਜਦੋਂ ਇਹ ਸਾਬਕਾ ਹੁੰਦੇ ਨੇ ਤੇ ਹੁਣ ਇਹਨਾਂ ਦੇ ਉੱਤੇ ਗਾਜ਼ ਡਿੱਗਦੀ ਹੋਈ ਨਜ਼ਰ ਆ ਰਹੀ ਹੈ। ਜ਼ਿਕਰਯੋਗ ਹੈ ਕਿ ਵਿਕਰਮਾ ਸਿੰਘੇ ਨੂੰ ਇਹ ਸ਼੍ਰੇਅ ਜ਼ਰੂਰ ਦਿੱਤਾ ਜਾਂਦਾ ਹੈ, ਉਹਨਾਂ ਦੇ ਸਿਰ ਸਿਹਰਾ ਵੱਜਦਾ ਹੈ ਕਿ 2022 ਦੇ ਵਿੱਚ ਸ਼੍ਰੀਲੰਕਾ ਦੇ ਜਿਹੜੇ ਵਿੱਤੀ ਹਾਲਾਤ ਕਾਫੀ ਖਰਾਬ ਸੀ, ਉਹਨਾਂ ਨੂੰ ਮੁੜ ਲੀਹਾਂ ਦੇ ਉੱਤੇ ਲਿਆਉਣ ਵਾਸਤੇ ਉਹਨਾਂ ਨੇ ਬੜੇ ਕੰਮ ਕੀਤੇ ਸੀਗੇ ਆਪਣੇ ਕਾਰਜਕਾਲ ਦੇ ਦੌਰਾਨ। ਪਰ ਖੁਦ ਹੀ ਹੁਣ ਉਹ ਪੈਸੇ ਦੇ ਲੈਣ ਦੇਣ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ, ਯਾਨੀ ਕਿ ਉਹਨਾਂ ਨੇ ਆਪਣੀ ਯਾਤਰਾ ਨੂੰ ਅਧਿਕਾਰਤ ਦੱਸਿਆ ਪਰ ਅਧਿਕਾਰਤ ਨਹੀਂ ਸੀ। ਉਹਨਾਂ ਨੇ ਆਪਣੀ ਪਤਨੀ ਦੇ ਇੱਕ ਸਮਾਗਮ ਦੇ ਵਿੱਚ ਵੀ ਸ਼ਿਰਕਤ ਕੀਤੀ ਤਾਂ ਉਹਦੇ ਉੱਤੇ ਕਹਿੰਦੇ ਜੀ ਦੁਰਵਰਤੋਂ ਆ ਜਿਹੜੀ ਉਹ ਖਜ਼ਾਨੇ ਦੀ ਕੀਤੀ ਗਈ। ਹਾਲਾਂਕਿ ਉਹਨਾਂ ਦਾ ਇੱਕ ਅਧਿਕਾਰਤ ਦੌਰਾ ਜ਼ਰੂਰ ਸੀਗਾ, ਉਸ ਤੋਂ ਬਾਅਦ ਦੇ ਵਿੱਚ ਉਹ ਲੰਡਨ ਰੁਕੇ ਸੀਗੇ। ਲੰਡਨ ਦੇ ਵਿੱਚ ਉਹਨਾਂ ਨੇ ਇੱਕ ਯੂਨੀਵਰਸਿਟੀ ਦੇ ਕਨਵੋਕੇਸ਼ਨ ਦੇ ਸਮਾਰੋਹ ਦੇ ਵਿੱਚ ਆਪਣੀ ਜਿਹੜੀ ਉਹਨਾਂ ਦੀ ਧਰਮ ਪਤਨੀ ਸੀ ਮੈਤਰੀ ਵਿਕਰਮਸਿੰਘੇ, ਉਹਨਾਂ ਦੇ ਸਮਾਗਮ ਦੇ ਵਿੱਚ ਵੀ ਸ਼ਿਰਕਤ ਕੀਤੀ ਸੀ। 10 ਦੇ ਕਰੀਬ ਲੋਕ ਉਦੋਂ ਗਏ ਸੀ ਤੇ ਕੁੱਲ ਮਿਲਾ ਕੇ ਹੁਣ ਵਿਕਰਮਸਿੰਘੇ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਹਿਲਾਂ ਵੀ ਉੱਥੇ ਇੱਕ ਵਾਰ ਤਖਤਾ ਪਲਟ ਹੋਇਆ ਸੀ ਤੇ ਹੁਣ ਇਲਜ਼ਾਮ ਜਿਹੜੇ ਨੇ ਉੱਥੋਂ ਦੇ ਸਾਬਕਾ ਰਾਸ਼ਟਰਪਤੀ ਦੇ ਉੱਤੇ ਲੱਗ ਚੁੱਕੇ ਨੇ। ਕਹਿੰਦੇ ਨੇ ਕਿ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੁੰਦਾ ਹੈ, ਚਾਹੇ ਕੋਈ ਲੀਡਰ ਹੋਵੇ, ਚਾਹੇ ਕੋਈ ਆਮ ਆਦਮੀ ਹੋਵੇ, ਜਾਂ ਕੋਈ ਵੱਡਾ ਉਦਯੋਗਪਤੀ ਹੋਵੇ। ਤੇ ਹੁਣ ਸ਼੍ਰੀਲੰਕਾ ਦੇ ਸਾਬਕਾ ਰਾਸ਼ਟਰਪਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਸਰਕਾਰੀ ਪੈਸੇ ਦੀ ਦੁਰਵਰਤੋਂ ਕੀਤੀ ਹੈ। ਵਿਦੇਸ਼ ਦੌਰੇ ਤੇ ਜਾਣਾ ਸੀ ਤਾਂ ਸਰਕਾਰੀ ਖਰਚਾ ਕੀਤਾ ਗਿਆ, ਜਦਕਿ ਸਮਾਗਮ ਉਹਨਾਂ ਦਾ ਕੋਈ ਨਿੱਜੀ ਸੀ। ਉਹਨਾਂ ਦੀ ਧਰਮ ਪਤਨੀ ਦੇ ਨਾਲ ਸੰਬੰਧਿਤ ਵਿਦੇਸ਼ ਦੇ ਵਿੱਚ ਸਮਾਗਮ ਸੀ ਜਿਹਦੇ ਉੱਤੇ ਪੈਸਾ ਖਰਚਿਆ ਗਿਆ। ਹਾਲਾਂਕਿ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਰਾਸ਼ਟਰਪਤੀ ਨੇ ਸਾਬਕਾ, ਉਹਨਾਂ ਨੇ ਕਹਿ ਦਿੱਤਾ ਹੈ ਕਿ ਮੈਂ ਕੋਈ ਵੀ ਦੁਰਵਰਤੋਂ ਨਹੀਂ ਕੀਤੀ। ਇਹਨਾਂ ਦਾ ਨਾਮ ਹੈ ਰਾਨਿਲ ਵਿਕਰਮ ਸਿੰਘੇ, ਜਿਨ੍ਹਾਂ ਦੇ ਉੱਤੇ ਇਹ ਗਾਜ਼ ਡਿੱਗੀ ਹੈ ਤੇ ਫਿਲਹਾਲ ਉਹਨਾਂ ਨੂੰ ਏਜੰਸੀ ਨੇ ਪੁੱਛਗਿੱਛ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਹੈ। ਤੇ ਉਹਨਾਂ ਦੇ ਉੱਤੇ ਇਲਜ਼ਾਮ ਇਹ ਨੇ ਕਿ ਉਹਨਾਂ ਦੀ ਧਰਮ ਪਤਨੀ ਪ੍ਰੋਫੈਸਰ ਮੈਤਰੀ ਵਿਕਰਮ ਸਿੰਘੇ ਦੇ ਦੀਕਸ਼ਾਂਤ ਸਮਾਰੋਹ ਯਾਨੀ ਕਿ ਕਨਵੋਕੇਸ਼ਨ ਦੇ ਵਿੱਚ ਸ਼ਾਮਲ ਹੋਣ ਵਾਸਤੇ ਉਹ ਲੰਡਨ ਗਏ ਸੀਗੇ, ਤਾਂ ਉਦੋਂ ਉਹਨਾਂ ਨੇ ਜਿਹੜਾ ਕੋਈ ਅਧਿਕਾਰਤ ਤੌਰ ਦੇ ਉੱਤੇ ਯਾਤਰਾ ਨਹੀਂ ਕੀਤੀ ਸੀ। ਕਹਿੰਦੇ ਹੁੰਦੇ ਨੇ ਕਿ ਜਦੋਂ ਕੋਈ ਲੀਡਰ ਕਿਤੇ ਵਿਦੇਸ਼ ਜਾਂਦਾ ਹੈ ਤਾਂ ਉਹ ਅਧਿਕਾਰਤ ਤੌਰ ਦੇ ਉੱਤੇ ਯਾਤਰਾ ਤੇ ਜਾਂਦਾ ਹੈ, ਤਾਂ ਉਹ ਸਰਕਾਰੀ ਫੰਡ ਦੇ ਉੱਤੇ ਯਾਤਰਾ ਤੇ ਕਹਿੰਦੇ ਚਲੇ ਗਏ ਤੇ ਉੱਥੇ ਸਮਾਗਮ ਕਨਵੋਕੇਸ਼ਨ ਸੀਗੀ ਤਾਂ ਉਹਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ, ਤਾਂ ਉਹ ਖਰਚਾ ਜਿਹੜਾ ਸਰਕਾਰ ਦੇ ਖਾਤੇ ਦੇ ਵਿੱਚ ਪਾਇਆ ਗਿਆ। ਇਹਦੇ ਵਿੱਚ ਇਹ ਸੀਗਾ 10 ਦੇ ਕਰੀਬ ਲੋਕਾਂ ਦਾ ਗਰੁੱਪ ਸੀਗਾ ਜਿਹੜੇ ਵਿਦੇਸ਼ ਗਏ ਸੀਗੇ ਤੇ ਇਹਨਾਂ ਨੇ 1.69 ਕਰੋੜ ਯਾਨੀ ਕਿ ਤਕਰੀਬਨ 1.75 ਕਰੋੜ ਰੁਪਈਆ ਖਰਚ ਕੀਤਾ। ਜ਼ਿਕਰਯੋਗ ਹੈ ਕਿ ਵਿਕਰਮਾ ਸਿੰਘੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਸੀਗੀ।
ਜਿਹੜਾ ਉਹਨਾਂ ਦਾ ਅਪਰਾਧ ਜਾਂਚ ਵਿਭਾਗ ਹੈ, ਜਿਹਨੂੰ FCID ਕਿਹਾ ਜਾਂਦਾ ਹੈ ਸ਼੍ਰੀਲੰਕਾ ਦੇ ਵਿੱਚ, ਉਹਨਾਂ ਨੇ ਪੁੱਛਗਿੱਛ ਕੀਤੀ। ਪੁੱਛਗਿੱਛ ਤੋਂ ਬਾਅਦ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਗਿਆ ਵਿਕਰਮਸਿੰਘੇ ਨੂੰ ਤੇ ਸ਼੍ਰੀਲੰਕਾ ਦੇ ਵਿੱਚ ਗ੍ਰਿਫਤਾਰ ਹੋਣ ਵਾਲੇ ਪਹਿਲੇ ਸਾਬਕਾ ਰਾਸ਼ਟਰਪਤੀ ਨੇ। ਅੱਜ ਤੱਕ ਐਡੇ ਵੱਡੇ ਅਹੁਦੇ ਤੇ ਬਿਰਾਜਮਾਨ ਕਿਸੇ ਵਿਅਕਤੀ ਨੂੰ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕੀਤਾ ਗਿਆ ਜੋ ਰਨਿਲ ਵਿਕਰਮਸਿੰਘੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਨੂੰ ਉੱਥੋਂ ਦੇ ਜਿਹੜੇ ਮੈਜਿਸਟ੍ਰੇਟ ਨੇ ਉਹਨਾਂ ਦੇ ਕੋਲੇ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੇ ਪੱਖ ਰੱਖਿਆ ਹੈ ਕਿ ਮੈਂ ਕਿਸੇ ਵੀ ਤਰ੍ਹਾਂ ਦੇ ਨਾਲ ਦੁਰਵਰਤੋਂ ਫੰਡਾਂ ਦੀ ਨਹੀਂ ਕੀਤੀ। ਤਾਂ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਸਾਬਕਾ ਰਾਸ਼ਟਰਪਤੀ ਸ਼੍ਰੀਲੰਕਾ ਵਾਲੇ ਆਏ ਹੋਏ ਨੇ। ਸ਼੍ਰੀਲੰਕਾ ਦੇ ਵਿੱਚ ਤਖਤਾ ਪਲਟ ਵੀ ਹੋਇਆ ਸੀਗਾ, ਤੁਸੀਂ ਸਭ ਜਾਣਦੇ ਹੋ ਕਿਹੋ ਜਿਹੇ ਹਾਲਾਤ ਬਣੇ ਸੀਗੇ। ਜਿਹੜਾ ਰਾਸ਼ਟਰਪਤੀ ਭਵਨ ਤੱਕ ਵੀ ਆਮ ਲੋਕ ਪਹੁੰਚ ਗਏ ਸੀ, ਫਰਨੀਚਰ ਵਗੈਰਾ ਚੱਕ ਕੇ ਲੋਕ ਆਪਣੇ ਘਰਾਂ ਨੂੰ ਲਿਜਾਂਦੇ ਹੋਏ ਨਜ਼ਰ ਆਏ ਸੀ। ਤਾਂ ਉਦੋਂ ਤਖਤਾ ਪਲਟ ਹੋ ਗਿਆ ਸੀਗਾ ਤੇ ਜਿਹੜੇ ਵਿਕਰਮਸਿੰਘੇ ਨੇ ਇਹ 1990 ਦੇ ਦਸ਼ਕ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਕਾਰਜਕਾਲ ਦੇ ਵਿੱਚ ਪ੍ਰਧਾਨ ਮੰਤਰੀ ਦੇ ਅਹੁਦਿਆਂ ਦੇ ਉੱਤੇ ਵੀ ਰਹਿ ਚੁੱਕੇ ਨੇ ਤੇ ਇਸ ਤੋਂ ਇਲਾਵਾ ਉਹਨਾਂ ਨੇ 23 ਯਾਤਰਾਵਾਂ ਕੀਤੀਆਂ ਵਿਦੇਸ਼ ਦੀਆਂ, ਜਿਹਦੇ ਵਿੱਚ ਸਰਕਾਰੀ ਖਜ਼ਾਨੇ ਦੇ ਵਿੱਚੋਂ 2 ਮਿਲੀਅਨ ਡਾਲਰ ਰੁਪਈਏ ਦੇ ਹਿਸਾਬ ਦੇ ਨਾਲ ਖਰਚ ਕੀਤੇ ਗਏ। ਗੱਲ 2023 ਦੀ ਹੈ। 2023 ਦੇ ਵਿੱਚ ਵਿਕਰਮਸਿੰਘੇ ਕਿਊਬਾ ਦੇ ਦੌਰੇ ਦੇ ਉੱਤੇ ਗਏ ਸੀਗੇ ਤੇ ਉੱਥੋਂ ਵਾਪਸ ਆਉਂਦੇ ਹੋਏ ਉਹ ਲੰਡਨ ਰੁਕੇ ਸੀਗੇ ਤੇ ਲੰਡਨ ਦੇ ਵਿੱਚ ਉਹਨਾਂ ਨੇ G77 ਸਿਖਰ ਸੰਮੇਲਨ ਦੇ ਵਿੱਚ ਵੀ ਹਿੱਸਾ ਲਿਆ ਸੀਗਾ ਤੇ ਇਸੇ ਦੌਰਾਨ ਉਹ ਅਤੇ ਉਹਨਾਂ ਦੀ ਪਤਨੀ ਇੱਕ ਸਮਾਗਮ ਦੇ ਵਿੱਚ ਵੀ ਗਏ ਸੀਗੇ, ਜਿਹੜੀ ਉੱਥੋਂ ਦੀ ਵਾਲਚਰ ਹੈਂਪਟਨ ਯੂਨੀਵਰਸਿਟੀ ਹੈ, ਉਹਦੇ ਵਿੱਚ ਵੀ ਉਹ ਸ਼ਾਮਲ ਹੋਏ ਸੀਗੇ। ਤਾਂ ਇਹ ਜਿਹੜਾ ਵਿਵਾਦ ਪੈਦਾ ਹੋ ਗਿਆ। ਜੁਲਾਈ 2022 ਦੇ ਵਿੱਚ ਸ਼੍ਰੀਲੰਕਾ ਦੇ ਉਦੋਂ ਦੇ ਤਤਕਾਲੀਨ ਜਿਹੜੇ ਰਾਸ਼ਟਰਪਤੀ ਸੀਗੇ ਗੋਟਬਾਇਆ ਰਾਜਪਕਸ਼ੇ, ਉਹਨਾਂ ਦੇ ਤਖਤਾ ਪਲਟ ਤੋਂ ਬਾਅਦ ਇਹ ਵਿਕਰਮਸਿੰਘੇ ਸੀਗੇ ਜਿਹੜੇ ਰਾਸ਼ਟਰਪਤੀ ਬਣੇ ਸੀਗੇ, ਆਪਣੇ ਅਹੁਦੇ ਦੇ ਉੱਤੇ ਬਿਰਾਜਮਾਨ ਰਹੇ ਤੇ ਬਾਅਦ ਦੇ ਵਿੱਚ ਜਦੋਂ ਇਹ ਸਾਬਕਾ ਹੁੰਦੇ ਨੇ ਤੇ ਹੁਣ ਇਹਨਾਂ ਦੇ ਉੱਤੇ ਗਾਜ਼ ਡਿੱਗਦੀ ਹੋਈ ਨਜ਼ਰ ਆ ਰਹੀ ਹੈ। ਜ਼ਿਕਰਯੋਗ ਹੈ ਕਿ ਵਿਕਰਮਾ ਸਿੰਘੇ ਨੂੰ ਇਹ ਸ਼੍ਰੇਅ ਜ਼ਰੂਰ ਦਿੱਤਾ ਜਾਂਦਾ ਹੈ, ਉਹਨਾਂ ਦੇ ਸਿਰ ਸਿਹਰਾ ਵੱਜਦਾ ਹੈ ਕਿ 2022 ਦੇ ਵਿੱਚ ਸ਼੍ਰੀਲੰਕਾ ਦੇ ਜਿਹੜੇ ਵਿੱਤੀ ਹਾਲਾਤ ਕਾਫੀ ਖਰਾਬ ਸੀ, ਉਹਨਾਂ ਨੂੰ ਮੁੜ ਲੀਹਾਂ ਦੇ ਉੱਤੇ ਲਿਆਉਣ ਵਾਸਤੇ ਉਹਨਾਂ ਨੇ ਬੜੇ ਕੰਮ ਕੀਤੇ ਸੀਗੇ ਆਪਣੇ ਕਾਰਜਕਾਲ ਦੇ ਦੌਰਾਨ, ਪਰ ਖੁਦ ਹੀ ਹੁਣ ਉਹ ਪੈਸੇ ਦੇ ਲੈਣ ਦੇਣ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ। ਯਾਨੀ ਕਿ ਉਹਨਾਂ ਨੇ ਆਪਣੀ ਯਾਤਰਾ ਨੂੰ ਅਧਿਕਾਰਤ ਦੱਸਿਆ, ਪਰ ਅਧਿਕਾਰਤ ਨਹੀਂ ਸੀ। ਉਹਨਾਂ ਨੇ ਆਪਣੀ ਪਤਨੀ ਦੇ ਇੱਕ ਸਮਾਗਮ ਦੇ ਵਿੱਚ ਵੀ ਸ਼ਿਰਕਤ ਕੀਤੀ ਤਾਂ ਉਹਦੇ ਉੱਤੇ ਕਹਿੰਦੇ ਜੀ ਦੁਰਵਰਤੋਂ ਆ ਜਿਹੜੀ ਉਹ ਖਜ਼ਾਨੇ ਦੀ ਕੀਤੀ ਗਈ। ਹਾਲਾਂਕਿ ਉਹਨਾਂ ਦਾ ਇੱਕ ਅਧਿਕਾਰਤ ਦੌਰਾ ਜ਼ਰੂਰ ਸੀਗਾ, ਉਸ ਤੋਂ ਬਾਅਦ ਦੇ ਵਿੱਚ ਉਹ ਲੰਡਨ ਰੁਕੇ ਸੀਗੇ। ਲੰਡਨ ਦੇ ਵਿੱਚ ਉਹਨਾਂ ਨੇ ਇੱਕ ਯੂਨੀਵਰਸਿਟੀ ਦੇ ਕਨਵੋਕੇਸ਼ਨ ਦੇ ਸਮਾਰੋਹ ਦੇ ਵਿੱਚ ਆਪਣੀ ਜਿਹੜੀ ਉਹਨਾਂ ਦੀ ਧਰਮ ਪਤਨੀ ਸੀ ਮੈਤਰੀ ਵਿਕਰਮਸਿੰਘੇ, ਉਹਨਾਂ ਦੇ ਸਮਾਗਮ ਦੇ ਵਿੱਚ ਵੀ ਸ਼ਿਰਕਤ ਕੀਤੀ ਸੀ। 10 ਦੇ ਕਰੀਬ ਲੋਕ ਉਦੋਂ ਗਏ ਸੀ ਤੇ ਕੁੱਲ ਮਿਲਾ ਕੇ ਹੁਣ ਵਿਕਰਮਸਿੰਘੇ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਹਿਲਾਂ ਵੀ ਉੱਥੇ ਇੱਕ ਵਾਰ ਤਖਤਾ ਪਲਟ ਹੋਇਆ ਸੀ ਤੇ ਹੁਣ ਇਲਜ਼ਾਮ ਜਿਹੜੇ ਨੇ ਉੱਥੋਂ ਦੇ ਸਾਬਕਾ ਰਾਸ਼ਟਰਪਤੀ ਦੇ ਉੱਤੇ ਲੱਗ ਚੁੱਕੇ ਨੇ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।